ਕੇ ਅੱਜ ਪਲੇਠੀ ਮੀਟਿੰਗ ਕੀਤੀ ਹੈ, ਜਿਹਦੇ 'ਚ ਕਿ ਲਗਭਗ 200 ਆਦਮੀ, ਬੀਬੀਆਂ ਇਕੱਠੇ ਹੋਏ ਆ, ਵੱਖ-ਵੱਖ ਧਿਰਾਂ ਦੇ ਆਗੂ ਇਕੱਠੇ ਹੋਏ ਆ। 1991 ਤੋਂ 2021 ਤੱਕ 30 ਸਾਲ ਦਾ ਲੀਜ਼ ਤੇ ਇਹ ਜ਼ਮੀਨ ਸੀਗੀ PAU ਕੋਲੇ, ਔਰ ਉਹ ਲੀਜ਼ ਖਤਮ ਹੋ ਗਈ ਆ। ਹੁਣ ਇਹ ਜਿਹੜੀ ਫਰੀਦਕੋਟ ਆਲੇ ਰਾਜੇ ਦੀ 7000 ਏਕੜ ਬੇਚਰਾਗ ਜ਼ਮੀਨ ਪਈ ਹੈ, ਉਹਨੂੰ ਆਪਣੇ ਕਿਰਤੀ ਮਜ਼ਦੂਰ ਲੋਕਾਂ ਦੇ ਵਿੱਚ ਵੰਡਣ ਵਾਸਤੇ ਆਪਣੀ ਮਨਮਰਜ਼ੀ ਨਾਲ ਉਸ ਜ਼ਮੀਨ ਤੇ ਫਸਲ ਬੀਜ ਰਹੇ ਆ। ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹ ਜਿਹੜੀਆਂ ਫਸਲਾਂ ਬੀਜੀਆਂ ਤੁਸੀਂ, ਆਹ ਅਪ੍ਰੈਲ ਦੇ ਵਿੱਚ ਜਦੋਂ ਤੁਸੀਂ ਆਪਦੀ ਕਣਕ ਵੱਢ ਲਈ, ਉਸ ਤੋਂ ਬਾਅਦ ਅਸੀਂ ਤੁਹਾਨੂੰ ਉੱਥੇ ਕਬਜ਼ ਨਹੀਂ ਹੋਣ ਦੇਣਾ। ਜਿਹੜੀ ਇਹ ਰਾਜੇ ਦੀ ਜ਼ਮੀਨ ਹੈ, ਇਹਦਾ ਉਹਨਾਂ ਦਾ ਵਾਰਸ ਨਹੀਂ ਹੈ ਕੋਈ। ਉਹਨਾਂ ਦਾ ਜਿਹੜਾ ਟਰਸਟ ਆ, ਉਹ ਵੀ ਸੁਪਰੀਮ ਕੋਰਟ ਵੱਲੋਂ ਭੰਗ ਹੋ ਚੁੱਕਿਆ। ਸੋ ਇਹ ਜਿਹੜੀ ਬੇਜ਼ਮੀਨੇ ਬੇਚਰਾਗ ਜ਼ਮੀਨ ਹੈ, ਇੱਥੇ ਅਸੀਂ ਚਿਰਾਗ ਜਗਾਉਣ ਵਾਸਤੇ, ਇੱਥੇ ਦੀਵਾ ਜਗਾਉਣ ਵਾਸਤੇ ਅਸੀਂ ਇੱਕ ਵੱਖਰੇ ਕਿਸਮ ਦਾ, ਨਿਵੇਕਲੀ ਕਿਸਮ ਦਾ ਇੱਥੇ ਇੱਕ ਪਿੰਡ ਨਵੇਂ ਰੂਪ ਵਿੱਚ ਸਿਰਜਣਾ ਚਾਹੁੰਦੇ ਹਾਂ। 50 ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਹਰ ਗਰੀਬ ਘਰੇ ਕੋਈ ਨਾ ਕੋਈ ਪਸ਼ੂ ਧਨ ਹੁੰਦਾ ਸੀ, ਗਾਂ ਜਾਂ ਮੱਝ ਹੁੰਦੀ ਸੀ, ਜਿਹਦੇ ਨਾਲ ਕਿ ਘਰ ਦਾ ਚਾਹ ਦੁੱਧ ਦਾ ਸਰਦਾ ਸੀ।
ਤੋਂ ਤੁਸੀਂ ਦੇਖ ਰਹੇ ਹੋ ਸੰਘਰਸ਼ The Struggle ਤੇ ਮੈਂ ਸੁਖਪ੍ਰੀਤ ਮੌੜ। ਪਿਛਲੀ 28 ਫਰਵਰੀ ਨੂੰ ਇਸੇ ਹੀ ਚੈਨਲ ਤੋਂ ਤੁਹਾਨੂੰ ਸੰਗਰੂਰ ਦੇ ਬੇਜ਼ਮੀਨੇ ਮਜ਼ਦੂਰਾਂ ਨੇ ਜੋ 925 ਏਕੜ ਜ਼ਮੀਨ ਆ ਉੱਥੇ ਜੀਂਦ ਦੇ ਰਾਜੇ ਦੀ, ਉਹਦੇ ਉੱਪਰ ਆਪਣੀ ਦਾਅਵੇਦਾਰੀ ਕੀਤੀ, ਚਿਰਾਗ ਲਾਇਆ ਔਰ ਇਹ ਕਿਹਾ ਕਿ ਜਿਨ੍ਹਾਂ ਕੋਲੇ ਇਸ ਟਾਈਮ ਉਹ ਠੇਕੇ ਤੇ ਜ਼ਮੀਨ ਆ, ਉਹ ਇੱਕ ਵਾਰੀ ਹੈ ਜਿਹੜੀ ਉਹ ਕਣਕ ਇੱਥੋਂ ਵੱਢ ਲੈਣ, ਪਰ ਝੋਨਾ ਜਿਹੜਾ ਉੱਥੇ ਉਹ ਮਜ਼ਦੂਰ ਲਾਉਣਗੇ। ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਲਗਾਤਾਰ ਸੰਗਰੂਰ ਦੇ ਵਿੱਚ ਮਜ਼ਦੂਰਾਂ ਨੂੰ ਆ ਜਿਹੜੀ ਆ ਉਹ ਜ਼ਮੀਨਾਂ ਦਵਾਈਆਂ ਜਾ ਰਹੀਆਂ ਨੇ। ਤਾਂ ਦੂਜੇ ਪਾਸੇ ਅੱਜ ਅਸੀਂ ਕੋਟਕਪੂਰੇ ਦੇ ਮਿਊਨਿਸਪਲ ਪਾਰਕ ਦੇ ਵਿੱਚ ਖੜ੍ਹੇ ਹੋਏ ਆ, ਜਿੱਥੇ ਅੱਜ ਮਜ਼ਦੂਰਾਂ ਦੇ ਵੱਲੋਂ ਆ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਨਾਂ ਦੀ ਇੱਕ ਜਿਹੜੀ ਜਥੇਬੰਦੀ ਉਹ ਬਣਾਈ ਇੱਥੇ, ਔਰ ਮਜ਼ਦੂਰਾਂ ਨੇ ਆ ਜਿਹੜਾ ਆਪਣੀ ਮੀਟਿੰਗ ਕੀਤੀ। ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਜੋ ਪ੍ਰਧਾਨ ਰਹੇ ਨੇ ਅਵਤਾਰ ਸਿੰਘ ਸਹੋਤਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਮਾਮ ਸਵਾਲ ਨੇ ਜ਼ਮੀਨ ਨੂੰ ਲੈ ਕੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਧੰਨਵਾਦ ਜੀ, ਜੀ ਆਇਆਂ ਨੂੰ, ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੇਰਾ ਪਹਿਲਾ ਸਵਾਲ ਇਹ ਆ ਕਿ ਤੁਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਬਣਾਈ, ਇਸ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਇਸੇ ਨਾਮ ਦੀ ਇੱਕ ਹੋਰ ਜਥੇਬੰਦੀ ਹੈ ਜਿਹੜੀ ਉਹ ਲਗਭਗ 11-12 ਸਾਲਾਂ ਤੋਂ ਉੱਥੇ ਕੰਮ ਕਰਦੀ ਆ। ਕੀ ਲੱਗਦਾ ਨਹੀਂ ਸੀ ਕਿ ਉਸੇ ਨਾਂ ਦੀ ਜਥੇਬੰਦੀ ਆ, ਇੱਥੇ ਨਾਂ ਤੁਸੀਂ ਕਿਉਂ ਰੱਖਿਆ, ਕੋਈ ਵੱਖਰਾ ਨਾਮ ਨਹੀਂ ਰੱਖ ਸਕਦੇ ਸੀਗੇ?
ਗੱਲ ਇਹ ਹੈ ਜੀ, ਏਜੰਡਾ ਉਹਨਾਂ ਦਾ ਵੀ ਸੇਮ ਸੀ ਜ਼ਮੀਨ ਪ੍ਰਾਪਤੀ, ਜਿਹੜੇ ਬੇਜ਼ਮੀਨੇ ਲੋਕ ਆ, ਕਿਰਤੀ ਲੋਕ ਆ, ਉਹਨਾਂ ਦੇ ਕੋਲੇ ਰਹਿਣ ਸਹਿਣ ਨੂੰ ਘਰ-ਬਾਰ ਨਹੀਂ ਹੈ ਔਰ ਮਰਲਾ ਮਰਲਾ, ਡੂਢ ਡੂਢ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਜੀਵਨ ਬਸਰ ਕਰ ਰਹੇ ਆ। ਏਜੰਡਾ ਸੰਗਰੂਰ ਵਾਲੀ ਸੰਘਰਸ਼ ਕਮੇਟੀ ਦਾ ਵੀ ਉਹੀ ਹੈ। ਅਸੀਂ ਇਹਦੇ ਨਾਲ ਫਰੀਦਕੋਟ ਲਾਇਆ, ਪੰਜਾਬ ਨਹੀਂ ਲਾਇਆ। ਬਾਕੀ ਇਹ ਸਾਡਾ ਜਿਹੜਾ ਝੰਡਾ ਲਾਲ ਹੈ ਔਰ ਝੰਡੇ ਦੇ ਵਿੱਚ ਸਾਡਾ ਕੋਈ ਰਾਜਸੀ ਧਿਰ ਦਾ ਕੋਈ ਸਿੰਬਲ ਨਹੀਂ ਹੈ। ਇਸ ਕਰਕੇ ਅਸੀਂ ਜ਼ਿਲ੍ਹਾ ਫਰੀਦਕੋਟ ਦੀ ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣਾਈ ਹੈ, ਉਹਦੇ ਵਿੱਚ ਜਿਹੜੇ ਸਾਡੇ ਪਰਿਵਾਰ ਜ਼ਿਆਦਾਤਰ ਪਿਛਲੇ ਲਗਭਗ 40-45 ਸਾਲ ਤੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੰਘਣੀ ਆਬਾਦੀ 'ਚ ਰਹਿ ਰਹੇ ਆ ਔਰ ਉਹਨਾਂ ਕੋਲੇ ਘਰ ਦੇ ਵਿੱਚ ਕੋਈ ਪਸ਼ੂ ਰੱਖਣਾ ਤਾਂ ਦੂਰ ਦੀ ਗੱਲ, ਘਰੇ ਲੈਟਰੀਨ ਬਣਾਉਣ ਨੂੰ ਜਗ੍ਹਾ ਵੀ ਹੈ ਨਹੀਂ। ਜਿੱਦੇ ਕੋਈ ਉਹ ਮੁੰਡਾ ਸਾਡਾ ਵਿਆਹਿਆ ਜਾਂਦਾ, ਉਹਦੇ ਰਹਿਣ ਵਾਸਤੇ ਕੋਈ ਵੱਖਰਾ ਕਮਰਾ ਪਾਉਣ ਨੂੰ ਜਗ੍ਹਾ ਨਹੀਂ ਹੈ। ਔਰ ਬੜਾ ਸੰਘਰਸ਼ਮਈ ਜੀਵਨ ਇਹ ਜਿਹੜੇ ਕਿਰਤੀ ਬੇਜ਼ਮੀਨੇ ਲੋਕ ਆ, ਆਪਣੇ ਜੀਵਨ 'ਚ ਇੱਕ ਜੂਨ ਗੁਜ਼ਾਰਾ ਕਰਦੇ ਆ। ਔਰ ਸਾਡੇ ਕੋਲੇ ਜੇ ਅੱਜ ਮੈਂ 40-45 ਸਾਲ ਪਹਿਲਾਂ ਦੀ ਗੱਲ ਕਰਾਂ, 50 ਸਾਲ ਪਹਿਲਾਂ ਦੀ ਗੱਲ ਕਰਾਂ, ਤਾਂ ਹਰ ਗਰੀਬ ਘਰੇ ਕੋਈ ਨਾ ਕੋਈ ਪਸ਼ੂ ਧਨ ਹੁੰਦਾ ਸੀ। ਗਾਂ ਜਾਂ ਮੱਝ ਹੁੰਦੀ ਸੀ, ਜਿਹਦੇ ਨਾਲ ਕਿ ਘਰ ਦਾ ਚਾਹ ਦੁੱਧ ਦਾ ਸਰਦਾ ਸੀ। ਅੱਜ ਤਾਂ ਇੱਕ ਗਰੀਬ ਪਰਿਵਾਰ ਕਿਲੋ ਅੱਧਾ ਕਿਲੋ ਦੁੱਧ ਦੋ ਟਾਈਮ ਦੀ ਬੜੀ ਤੰਗੀ ਤੁਰਸ਼ੀ ਨਾਲ ਚਾਹ ਪੀਣ ਵਾਸਤੇ ਮਸਾਂ ਦੁੱਧ ਲੈਂਦਾ। ਉਹਦਾ ਕਾਰਨ ਇਹ ਹੈ ਕਿ ਜਿਹੜੇ ਜ਼ਿਮੀਂਦਾਰ ਸਾਡੇ ਕਿਸਾਨ ਭਰਾ ਹੈ, ਉਹ ਖੇਤਾਂ ਦੇ ਵਿੱਚ ਸਪਰੇਹਾਂ ਕਰਕੇ ਵੱਟਾਂ ਤੇ ਘਾਹ, ਖੇਤਾਂ 'ਚ ਪਹੀਆਂ ਤੇ ਘਾਹ ਨਹੀਂ ਛੱਡਦੇ। ਸੋ ਅਸੀਂ ਜਿਹੜੇ ਪਸ਼ੂ ਕਿੱਥੋਂ ਪਾਲਣੇ ਸੀ? ਫੇਰ ਜੇ ਕਿਤੇ ਸਾਡੀਆਂ ਬੀਬੀਆਂ ਕਿਤੇ ਕੱਖ ਖੋਤਣ ਜਾਂਦੀਆਂ ਔਰ ਉਹਨਾਂ ਨੂੰ ਬੇਇੱਜ਼ਤ ਹੋਣਾ ਪੈਂਦਾ। ਅੱਜ ਵੀ ਤੁਸੀਂ ਰੋਜ਼ਾਨਾ ਵੇਖਦੇ ਹੋ ਚੈਨਲਾਂ ਤੇ, ਕਿਤੇ ਲੇਡੀਜ਼ ਨੂੰ ਕੁੱਟਿਆ ਗਿਆ, ਉਹਨਾਂ ਦੀਆਂ ਦਾਤੀਆਂ ਪੱਲੀਆਂ ਖੋਹੀਆਂ ਗਈਆਂ। ਸੋ ਅਸੀਂ ਇਹ ਜਿਹੜੀ ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਬੇਚਰਾਗ ਜ਼ਮੀਨ ਪਈ ਹੈ, ਉਹਨੂੰ ਆਪਣੇ ਕਿਰਤੀ ਮਜ਼ਦੂਰ ਲੋਕਾਂ ਦੇ ਵਿੱਚ ਵੰਡਣ ਵਾਸਤੇ, ਉਹਨਾਂ ਦਾ ਸੁਚੱਜੇ ਢੰਗ ਨਾਲ ਜੀਵਨ ਬਸਰ ਕਰਨ ਵਾਸਤੇ ਇਹ ਕਮੇਟੀ ਗਠਿਤ ਕਰਕੇ ਅੱਜ ਪਲੇਠੀ ਮੀਟਿੰਗ ਕੀਤੀ ਹੈ, ਜਿਹਦੇ 'ਚ ਕਿ ਲਗਭਗ 200 ਆਦਮੀ ਬੀਬੀਆਂ ਇਕੱਠੇ ਹੋਏ ਆ, ਵੱਖ-ਵੱਖ ਧਿਰਾਂ ਦੇ ਆਗੂ ਇਕੱਠੇ ਹੋਏ ਆ। ਔਰ ਅਸੀਂ ਥੋੜ੍ਹੇ ਸਮੇਂ 'ਚ, ਠੀਕ ਹੈ ਵੀ ਉਹ 10-11 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਪਰ ਸਾਡੇ ਕੋਲੇ ਤਾਂ ਇਹ ਖਾਲੀ ਜ਼ਮੀਨ ਪਈ ਹੈ। ਅੱਜ ਵੀ ਦੇਖਣ ਚ ਆਇਆ ਕਿ ਬਹੁਤ ਸਾਰੇ ਧਾੜਵੀ ਜਿਹੜੇ ਰਾਜਨੀਤਿਕ ਲੋਕ ਹੈ, ਉਹਨਾਂ ਨੇ ਉੱਥੇ ਫਸਲਾਂ ਬੀਜੀਆਂ ਹੋਈਆਂ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ 1991 ਤੋਂ 2021 ਤੱਕ 30 ਸਾਲ ਦਾ ਲੀਜ਼ ਤੇ ਇਹ ਜ਼ਮੀਨ ਸੀਗੀ PAU ਕੋਲੇ।
ਔਰ ਉਹ ਲੀਜ਼ ਖਤਮ ਹੋ ਗਈ ਆ। ਹੁਣ ਉੱਥੇ ਜਿਹੜੇ ਆ ਸਾਡੇ ਰਾਜਸੀ ਲੋਕ ਆ, ਆਪਣੀ ਮਨਮਰਜ਼ੀ ਨਾਲ ਉਸ ਜ਼ਮੀਨ ਤੇ ਫਸਲ ਬੀਜ ਰਹੇ ਆ। ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹ ਜਿਹੜੀਆਂ ਫਸਲਾਂ ਬੀਜੀਆਂ ਤੁਸੀਂ ਆ, ਅਪ੍ਰੈਲ ਦੇ ਵਿੱਚ ਜਦੋਂ ਤੁਸੀਂ ਆਪਦੀ ਕਣਕ ਵੱਢ ਲਈ, ਉਸ ਤੋਂ ਬਾਅਦ ਅਸੀਂ ਤੁਹਾਨੂੰ ਉੱਥੇ ਕਬਜ਼ ਨਹੀਂ ਹੋਣ ਦੇਣਾ। ਸੋ ਸਾਡੇ ਜਿਹੜੇ ਬੇਜ਼ਮੀਨੇ ਲੋਕ ਆ, ਆਪਣੀ ਜਿਹੜੀ ਜ਼ਮੀਨ ਹੈ ਉਹ ਪ੍ਰਾਪਤ ਕਰਨਗੇ, ਕਿਉਂਕਿ ਜਿਹੜੀ ਇਹ ਰਾਜੇ ਦੀ ਜ਼ਮੀਨ ਹੈ, ਇਹਦਾ ਉਹਨਾਂ ਦਾ ਵਾਰਸ ਨਹੀਂ ਹੈ ਕੋਈ। ਉਹਨਾਂ ਦਾ ਜਿਹੜਾ ਟਰਸਟ ਆ, ਉਹ ਵੀ ਸੁਪਰੀਮ ਕੋਰਟ ਵੱਲੋਂ ਭੰਗ ਹੋ ਚੁੱਕਿਆ। ਸੋ ਇਹ ਜਿਹੜੀ ਬੇਜ਼ਮੀਨੇ ਬੇਚਿਰਾਗ ਜ਼ਮੀਨ ਹੈ, ਇੱਥੇ ਅਸੀਂ ਚਿਰਾਗ ਜਗਾਉਣ ਵਾਸਤੇ, ਇੱਥੇ ਦੀਵਾ ਜਗਾਉਣ ਵਾਸਤੇ ਅਸੀਂ ਇੱਕ ਵੱਖਰੇ ਕਿਸਮ ਦਾ, ਨਿਵੇਕਲੀ ਕਿਸਮ ਦਾ ਇੱਥੇ ਇੱਕ ਪਿੰਡ ਨਵੇਂ ਰੂਪ ਵਿੱਚ ਸਿਰਜਣਾ ਚਾਹੁੰਦੇ ਆ, ਜਿਹਦੇ 'ਚ ਕਿ ਹਰ ਕਿਸਮ ਦੀਆਂ ਸਹੂਲਤਾਂ ਹੋਣਗੀਆਂ, ਸਕੂਲਾਂ ਦੀਆਂ, ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਪੂਰਾ ਹੋਊਗਾ, ਧਾਰਮਿਕ ਰਾਜਨੀਤਿਕ ਗਤੀਵਿਧੀਆਂ ਵਾਸਤੇ ਅਸੀਂ ਡਾਕਟਰ ਅੰਬੇਦਕਰ ਭਵਨ ਉੱਥੇ ਬਣਾਵਾਂਗੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਪੰਜਾਬ ਦੇ ਵਿੱਚ ਇਕੱਲੇ ਰਾਜਿਆਂ ਦੀਆਂ ਜ਼ਮੀਨਾਂ ਨਹੀਂ ਹੈ, ਪੰਚਾਇਤੀ ਜ਼ਮੀਨਾਂ ਔਰ ਜਿਹੜਾ ਐਕਟ ਹੈ 1972 ਦਾ, ਉਹਦੇ ਵਿੱਚ ਇੱਕ ਕਿਸਾਨ 17.5 ਏਕੜ ਜ਼ਮੀਨ ਇੱਕ ਪਰਿਵਾਰ ਰੱਖ ਸਕਦਾ ਹੈ। ਔਰ ਅਸੀਂ ਸਰਕਾਰ ਤੋਂ ਵੀ ਮੰਗ ਕਰਾਂਗੇ ਕਿ ਉਸ ਐਕਟ ਨੂੰ ਲਾਗੂ ਕਰਕੇ ਜਿਹੜਾ ਹੈ, ਜਿਹੜੇ ਅੱਜ ਕੱਲ੍ਹ ਬਹੁਤ ਵੱਡੇ ਜ਼ਿਮੀਂਦਾਰ 6-600 ਏਕੜ, ਹਜ਼ਾਰ ਹਜ਼ਾਰ ਏਕੜ ਜ਼ਮੀਨ ਰੱਖੀ ਬੈਠੇ ਆ, ਉਹਨਾਂ ਨੂੰ ਯਾਰ ਜੇ ਬਿਹਾਰ ਤੋਂ, ਯੂਪੀ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਝੁੱਗੀਆਂ ਪਾ ਕੇ ਰਹਿ ਸਕਦੇ ਐ, ਓਏ ਅਸੀਂ ਤਾਂ ਪੰਜਾਬ ਦੇ ਅਸਲ ਵਸਨੀਕ ਆ। ਅਸੀਂ ਤਾਂ ਸਾਡਾ ਠੀਕ ਹੈ, ਗਿਣੇ ਵੇਖਿਆ ਜਾਂਦਾ ਕਿ ਕਿਸਾਨ ਮਜ਼ਦੂਰ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਔਰ ਉਸ ਨਹੁੰ ਮਾਸ ਦੇ ਰਿਸ਼ਤੇ 'ਚ ਅਸੀਂ ਕਿੱਥੇ ਖੜੇ ਆ? ਸਾਨੂੰ ਤਾਂ ਦੋ ਟਾਈਮ ਦੀ ਰੋਟੀ ਦੇ ਲਾਲੇ ਪਏ ਹੋਏ ਆ। ਨਿਆਣੇ ਪੜ੍ਹਾਉਣੇ, ਉਚੇਰੀ ਵਿੱਦਿਆ ਦੇਣੀ ਤਾਂ ਉਹ ਤਾਂ ਇੱਕ ਬਹੁਤ ਦੂਰ ਦੀਆਂ ਗੱਲਾਂ। ਸੋ ਅਸੀਂ ਇਹ ਜਿਹੜੀ ਫਰੀਦਕੋਟ ਬਣਾਈ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਇਹਦੇ ਵਿੱਚ ਅਗਲੇ ਐਤਵਾਰ 23 ਮਾਰਚ 2025 ਨੂੰ ਵੀ ਅਸੀਂ ਮੀਟਿੰਗ ਕਰਾਂਗੇ, ਉਦੋਂ ਅਗਲੇ ਐਤਵਾਰ ਵੀ ਕਰਾਂਗੇ।
ਪ੍ਰਧਾਨ, ਮੇਰਾ ਸਵਾਲ ਦੂਸਰਾ ਇਹ ਆ ਕਿ ਜਦੋਂ ਜ਼ਮੀਨ ਦੀ ਗੱਲ ਆਉਂਦੀ ਹੈ ਨਾ, ਤਾਂ ਬਹੁਤ ਸਾਰੇ ਸਵਾਲ ਆਉਂਦੇ ਆ। ਇਹ ਕਿਹਾ ਜਾਂਦਾ ਕਿ ਭਾਈ ਇਹ ਤਾਂ ਜਾਤੀਵਾਦ ਫੈਲਾਉਂਦਾ, ਕਿਉਂਕਿ BJP ਨੇ 2027 ਦੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਤੁਸੀਂ ਅੱਜ ਜ਼ਮੀਨ ਦਾ ਸਵਾਲ ਉਠਾ ਰਹੇ ਹੋ, ਇਹਦੇ ਨਾਲ ਜਾਤੀਵਾਦ ਫੈਲੂਗਾ?
ਇੱਥੇ ਕੋਈ ਜਾਤੀਵਾਦ ਨਹੀਂ ਜੀ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਇੱਥੇ ਕੋਈ ਅਸੀਂ ਇਕੱਲੇ ਸ਼ਡਿਊਲਡ ਕਾਸਟਾਂ ਦੀ, ਮਜ਼੍ਹਬੀ ਸਿੱਖਾਂ ਦੀ ਲੜਾਈ ਥੋੜ੍ਹੀ ਲੜਦੇ ਆ। ਉਹ ਬੇਜ਼ਮੀਨੇ ਸਾਡੇ ਚਮਿਆਰ ਭਰਾ ਵੀ ਹੈ, ਘੁਮਿਆਰ ਭਰਾ ਵੀ ਹੈ, ਔਰ ਸ਼ਹਿਰਾਂ ਦੇ ਵਿੱਚ ਜੇ ਕਿੰਨੀਆਂ ਜਾਤਾਂ, ਕਿੰਨੇ ਕਿਸਮ ਦੀਆਂ ਜਾਤਾਂ, ਅਸੀਂ ਤਾਂ ਉਹਨਾਂ ਸਾਰਿਆਂ ਨੂੰ ਕਹਿੰਦੇ ਆ ਇੱਥੇ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਹੈ। ਇੱਥੇ ਹਿੰਦੂ, ਇੱਥੇ ਜਿਹੜਾ ਦੁਕਾਨਦਾਰ ਹੈ, ਉਹ ਵੀ ਇੱਕ ਬੇਜ਼ਮੀਨਾ, ਉਹਦੇ ਕੋਲੇ ਵੀ ਰਹਿਣ ਨੂੰ ਜਗ੍ਹਾ ਹੈ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਕਿ ਸਾਰੇ ਲੋਕ ਇਕੱਠੇ ਹੋਵੋ। ਅਸੀਂ ਤੁਹਾਨੂੰ ਸਾਰਿਆਂ ਨੂੰ, ਜੇ ਇੱਥੇ 10,000 ਬੰਦਾ ਇਕੱਠਾ ਹੁੰਦਾ, ਅਸੀਂ ਚਾਰ ਚਾਰ ਕਨਾਲਾਂ ਜ਼ਮੀਨ ਦਵਾ ਦਿਆਂਗੇ। ਜੇ ਇੱਥੇ 5000 ਹੁੰਦਾ, ਅਸੀਂ ਕਿੱਲਾ ਕਿੱਲਾ ਜ਼ਮੀਨ ਦਵਾ ਦਾਂਗੇ। ਗੱਲ ਤਾਂ ਇਹ ਹੈ ਕਿ ਇੱਥੇ ਕੋਈ ਜਾਤ ਪਾਤ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ, ਸਾਰੇ ਦੁਨੀਆ ਦੇ ਲੋਕਾਂ ਨੂੰ ਕਹਿਣਾ, ਕਿਉਂਕਿ ਤੁਹਾਡਾ ਚੈਨਲ ਹੈ ਜਿਹੜਾ ਸਾਰੀ ਦੁਨੀਆ ਨੇ ਵੇਖਣਾ, ਔਰ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਕੋਈ ਜਾਤ ਪਾਤ ਨਹੀਂ ਹੈ। ਇਹ ਨਹੀਂ ਹੈ ਕਿ ਜੇ ਅਸੀਂ ਮਜ਼੍ਹਬੀ ਸਿੱਖਾਂ ਦੇ ਦੋ ਚਾਰ ਬੰਦੇ ਅੱਗੇ ਲੱਗੇ ਆ ਤਾਂ ਅਸੀਂ ਇਕੱਲੀ ਕੌਮ ਦੀ ਗੱਲ ਕਰਦੇ ਆ। ਅਸੀਂ ਗੱਲ ਕਰਦੇ ਆ ਸਾਰੀ ਮਾਨਵਤਾ ਦੀ।
ਨਹੀਂ, ਉਹ ਤਾਂ ਕਹਿੰਦੇ ਜ਼ਿਮੀਂਦਾਰਾਂ ਤੋਂ, ਜੱਟਾਂ ਤੋਂ ਜ਼ਮੀਨਾਂ ਖੋਹ ਕੇ ਆਪਦੇ ਵੱਲ ਨੂੰ ਕਰ ਲੈਂਦੇ।
ਨਹੀਂ ਜੀ ਨਹੀਂ, ਕਿਸੇ ਜੱਟ ਤੋਂ ਹੀ ਜ਼ਮੀਨ ਨਹੀਂ ਖੋਹਣੀ। ਸਾਡਾ ਜਿਹੜੀਆਂ ਬੇਚਰਾਗ ਜ਼ਮੀਨਾਂ ਪੰਜਾਬ ਦੇ ਵਿੱਚ ਪਈਆਂ, ਕਿੰਨੇ ਰਾਜੇ ਹੋਏ ਆ, ਉਹਨਾਂ ਰਾਜਿਆਂ ਦੀਆਂ ਸਾਰੀਆਂ ਪਈਆਂ। ਅਸੀਂ ਉਹਨਾਂ ਦੀ ਲੜਾਈ ਅੱਗੇ ਹੋ ਕੇ ਲੜਾਂਗੇ ਔਰ ਉਹਨਾਂ ਬੇਜ਼ਮੀਨੇ ਕਿਰਤੀ ਲੋਕਾਂ ਨੂੰ, ਉਹ ਕਿਰਤੀ ਲੋਕ ਜਿਹੜੇ ਸਵੇਰ ਤੋਂ ਸ਼ਾਮ ਤੱਕ ਦਿਹਾੜੀ ਮਜ਼ਦੂਰੀ ਕਰਕੇ ਆਪਣੀ ਮਸਲ ਪਾਵਰ ਵੇਚ ਕੇ ਆਪਦੇ ਬੱਚੇ ਪਾਲਦੇ ਆ, ਉਹਨਾਂ ਕੋਲੇ ਤਾਂ ਇੰਨੀ ਸੋਚਣ ਦੀ ਤਾਕਤ ਹੀ ਨਹੀਂ ਹੈ ਵੀ ਸਾਨੂੰ ਕੋਈ ਅਸੀਂ ਹੋਰ ਜ਼ਮੀਨ ਦੀ ਲੋੜ ਹੈ। ਉਹ ਤਾਂ ਓਨੇ 'ਚ ਇੱਕ ਗੁਜ਼ਾਰਾ ਕਰ ਰਹੇ ਆ। ਸੋ ਅਸੀਂ ਉਹਨਾਂ ਸਾਰੇ ਲੋਕਾਂ ਨੂੰ, ਕੋਈ ਜਾਤ ਪਾਤ ਨਹੀਂ, ਕੋਈ ਇਸ਼ੂ ਨਹੀਂ ਹੈ। ਅਸੀਂ ਸਾਰੇ ਬੇਜ਼ਮੀਨੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਗਲੀ ਮੀਟਿੰਗ ਦੇ ਵਿੱਚ ਭਲਾ ਸਾਰੇ ਸ਼ਹਿਰ ਦੇ, ਕੋਟਕਪੂਰੇ ਦੇ, ਫਰੀਦਕੋਟ ਦੇ, ਪਿੰਡਾਂ ਦੇ ਲੋਕ ਇੱਥੇ ਇਕੱਤਰ ਹੋ ਜਾਓ। ਅਸੀਂ ਤੁਹਾਨੂੰ 1-1.5 ਮਹੀਨੇ ਦੇ ਵਿੱਚ ਉੱਥੇ ਭਲਾ ਝੁੱਗੀਆਂ ਪਾ ਕੇ ਰਹਿਣਾ ਪਵੇ, ਅਸੀਂ ਉਸ ਜ਼ਮੀਨ ਤੇ ਅਸੀਂ ਜਲਦੀ ਹੀ ਕਬਜ਼ਾ ਕਰ ਰਹੇ ਹਾਂ।
ਜਦੋਂ ਪ੍ਰਧਾਨ ਜ਼ਮੀਨ ਦਾ ਸਵਾਲ ਆਉਂਦਾ ਨਾ, ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਸਵਾਲ ਉੱਠਦੇ ਆ, ਪਰ ਜ਼ਮੀਨ ਦੀ ਲੜਾਈ ਇੰਨੀ ਸੌਖੀ ਨਹੀਂ। ਤੁਹਾਨੂੰ ਵੀ ਪਤਾ ਕਿ ਇਹ ਖੂਨ ਡੋਲ੍ਹਵੀਂ ਲੜਾਈ ਆ, ਇਹਦੇ ਲਈ ਵੱਡੇ ਸੰਘਰਸ਼ ਦੀ ਲੋੜ ਆ। ਫਿਰ ਤਿਆਰੀ ਕਿਸ ਤਰ੍ਹਾਂ ਦੀ ਹੋਊਗੀ?
ਤਿਆਰੀ ਇਹ ਹੈ ਜੀ, ਜਿਵੇਂ ਜੇ ਅੱਜ 200 ਬੰਦਾ ਇਕੱਠਾ ਹੋਇਆ, ਐਂ 2000 ਤੇ 20,000 ਬੰਦਾ ਇਕੱਠਾ ਹੋਣਾ। ਲੜਾਈ ਤਾਂ ਲੋਕਾਂ ਨੇ ਲੜਨੀ ਆ ਆਪਦੇ ਹੱਕਾਂ ਦੀ। ਜੇ ਲੋਕ ਆ ਸਰਕਾਰਾਂ ਬਦਲ ਸਕਦੇ ਆ, ਤਖਤ ਬਦਲ ਸਕਦੇ ਆ, ਲੋਕ ਬੇਈਮਾਨ ਲੋਕਾਂ ਨੂੰ ਬਦਲ ਕੇ ਉਹਨਾਂ ਤੋਂ ਕੁਰਸੀ ਖੋਹ ਸਕਦੇ, ਉਹਨਾਂ ਦੇ ਹਰੇ ਪੈਨ ਖੋਹ ਸਕਦੇ ਆ, ਇਹ ਕੋਈ ਔਖਾ ਕੰਮ ਨਹੀਂ ਹੈ। ਸਾਡੇ ਕੋਲੇ ਮੈਨ ਪਾਵਰ ਹੈ, ਠੀਕ ਆ, ਸਾਡੇ ਕੋਲੇ ਪੈਸਾ ਨਹੀਂ ਹੈ, ਸਾਡੇ ਕੋਲੇ ਮਨੁੱਖਤਾ ਦੀ ਤਾਕਤ ਹੈ, ਮਜ਼ਦੂਰਾਂ ਦੀ ਤਾਕਤ ਹੈ। ਅਸੀਂ ਜਿਨ੍ਹਾਂ ਲੋਕਾਂ ਨੂੰ ਅਸੀਂ ਘਰ ਬਣਾ ਕੇ ਦੇਣੇ ਆ ਨਾ, ਜਿਨ੍ਹਾਂ ਲੋਕਾਂ ਨੂੰ ਜ਼ਮੀਨਾਂ ਦਿਵਾਉਣੀਆਂ, ਭਲਾ ਉਹ ਕਿੱਲਾ ਕਿੱਲਾ ਜ਼ਮੀਨ, 2-2 ਕਿੱਲੇ ਜ਼ਮੀਨ ਲੈਣ, ਭਲਾ 4 ਕਨਾਲਾਂ ਜ਼ਮੀਨ ਉਹਨਾਂ ਦੇ ਰਹਿਣ ਸਹਿਣ ਵਾਸਤੇ ਇਕੱਤਰ ਕਰੀਏ, ਉਹ ਲੋਕ ਸਾਡਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ। ਬਾਕੀ ਜਿਹੜਾ ਪੰਜਾਬ ਦੇ ਵਿੱਚ ਜ਼ਮੀਨ ਦੇ ਮਾਮਲੇ 'ਚ, ਠੀਕ ਹੈ, ਅਸੀਂ ਦੇਖਦੇ ਹਾਂ ਕਿ ਇੱਕ ਸਿਆੜ ਦੇ ਬਦਲੇ 'ਚ, ਇੱਕ ਵੱਟ ਦੇ ਬਦਲੇ 'ਚ, 4 ਇੰਚੀ ਥਾਂ ਦੇ ਬਦਲੇ 'ਚ ਅਨੇਕਾਂ ਕਤਲ ਹੋਏ ਆ, ਪਰ ਅਸੀਂ ਨਾ ਤਾਂ ਇਹ ਜਿਹੜੀ ਕਤਲੋਗਾਰਤ ਵਾਲੀ ਲੜਾਈ ਲੜਨੀ ਹੈ। ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਕਿ ਸਾਨੂੰ ਜਿਹੜਾ ਸੰਵਿਧਾਨਕ ਹੱਕ ਦਿੱਤਾ, ਅਸੀਂ ਉਹ ਹੱਕ ਪ੍ਰਾਪਤ ਕਰਨਾ।